ਤੇ ਇਹ ਤਿੰਨ ਗੁੱਡੀਆਂ ਸੀਗੀਆਂ ਜੀ, ਯਾਨੀ ਵੈਨ ਦੇ ਵਿੱਚ ਪੰਜ ਬੱਚੇ ਸੀ। ਇਹ ਕੰਮ ਤੋਂ ਵਾਪਸ ਆ ਰਹੇ ਸੀਗੇ, ਰਸਤੇ ਦੇ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਗਿਆ ਜੀ। ਤੇ ਇਹ ਤਿੰਨ ਕੁੜੀਆਂ ਤਾਂ ਗੱਡੀ ਦੇ ਵਿੱਚ ਹੀ ਪੂਰੀਆਂ ਹੋ ਗਈਆਂ ਜੀ। ਦੋ ਬੱਚੇ ਸੀਰੀਅਸ ਆ ਜ਼ਿਆਦਾ, ਉਹ ਦਾਖਲ ਕਰਵਾਏ ਹੋਏ ਆ ਤੇ ਡਰਾਈਵਰ ਛਾਲ ਮਾਰ ਗਿਆ ਜੀ। ਡਰਾਈਵਰ ਬਚ ਗਿਆ, ਡਰਾਈਵਰ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ।
ਇੱਕ ਸਾਲ ਪਹਿਲਾਂ ਕੈਨੇਡਾ ਸਟੱਡੀ ਵੀਜ਼ਾ ਤੇ ਪੜਨ ਗਈ ਪੰਜਾਬੀ ਕੁੜੀ ਦੀ ਹੋਈ ਮੌਤ। ਤੁਹਾਨੂੰ ਦੱਸਦੇ ਕਿ ਹੁਣੇ-ਹੁਣੇ ਕੈਨੇਡਾ ਤੋਂ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪੰਜਾਬੀ ਕੁੜੀ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਬਰੈਂਪਟਨ ਦੇ ਵਿੱਚ ਵੱਡਾ ਹਾਦਸਾ ਵਾਪਰਿਆ, ਜਿਸ ਦੇ ਵਿੱਚ ਤਿੰਨ ਸਹੇਲੀਆਂ ਦੀ ਮੌਤ ਹੋ ਗਈ ਸੀ ਪਿਛਲੇ ਦਿਨੀ। ਇੱਕ ਕੁੜੀ ਤਾਂ ਬਟਾਲੇ ਦੀ ਰਹਿਣ ਵਾਲੀ ਸੀ, ਜੋ ਕਿ ਦਸ ਮਹੀਨੇ ਪਹਿਲਾਂ ਹੀ ਕੈਨੇਡਾ ਗਈ ਸੀ ਕਰਜ਼ਾ ਚੁੱਕ ਕੇ, ਤੇ ਉਸ ਦੀ ਸਹੇਲੀ ਹੈ, ਇਹ ਲੁਧਿਆਣੇ ਦੇ ਜਗਰਾਉਂ ਦੀ ਰਹਿਣ ਵਾਲੀ ਹੈ, ਖੁਸ਼ਪ੍ਰੀਤ ਇਸ ਦਾ ਨਾਮ ਹੈ, ਤੇਈ ਸਾਲ ਦੀ ਉਮਰ ਦੱਸੀ ਜਾ ਰਹੀ ਹੈ, ਜੋ ਕਿ ਆਪਣੀ ਸਹੇਲੀਆਂ ਦੇ ਨਾਲ ਕੰਮ ਤੋਂ ਵਾਪਸ ਆ ਰਹੀਆਂ ਸੀ ਗੱਡੀ ਦੇ ਵਿੱਚ, ਤਾਂ ਗੱਡੀ ਦਾ ਐਕਸੀਡੈਂਟ ਹੋ ਜਾਂਦਾ, ਰਾਹ ਦੇ ਵਿੱਚ ਦਰਖਤ ਦੇ ਵਿੱਚ ਜਾ ਵੱਜਦੀ ਹੈ ਤੇ ਹਾਦਸਾ ਇੰਨਾ ਭਿਆਨਕ ਸੀ ਕਿ ਪਿਛਲੀ ਸੀਟ ਤੇ ਬੈਠੀਆਂ ਤਿੰਨੇ ਸਹੇਲੀਆਂ ਦੀ ਮੌਤ ਹੋ ਗਈ ਸੀ। ਤੇ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ, ਕਿਉਂਕਿ ਉਹਨਾਂ ਦੀ ਲਾਡਲੀ ਧੀ ਇਸ ਦੁਨੀਆ ਤੋਂ ਚਲ ਗਈ ਹੈ। ਵੱਡਾ ਸਦਮਾ ਲੱਗਾ ਪਰਿਵਾਰ ਨੂੰ ਖਬਰ ਸੁਣ ਕੇ।
ਲੜਕੀ ਸੀ, ਗਿਆਰਾਂ ਕੁ ਮਹੀਨਾ ਪਹਿਲਾਂ ਗਈ ਸੀ ਸਟੱਡੀ ਵੇ ਤੇ ਬਾਹਰ, ਤੇ ਪਰਸੋਂ ਫੋਨ ਆਇਆ, ਪਤਾ ਲੱਗਿਆ ਸ਼ਾਮ ਨੂੰ ਸਾਨੂੰ ਵੀ ਆਹ ਗੱਲ ਹੋ ਗਈ, ਐਕਸੀਡੈਂਟ ਹੋ ਗਿਆ ਕੈਨੇਡਾ 'ਚ, ਵੀ ਤਿੰਨ ਲੜਕੀਆਂ, ਵੀ ਦੋ ਲੜਕੇ, ਵੀ ਡਰਾਈਵਰ ਬਚ ਗਿਆ।
ਜੀ।
ਬਾਕੀ ਉਧਰ ਹੈਗੇ ਰਿਸ਼ਤੇਦਾਰ, ਫੋਨ ਕੀਤੇ ਹੋਇਆ ਵੀ ਕਾਰਵਾਈ ਕਰਕੇ ਸਾਨੂੰ ਦੱਸਣਗੇ, ਜੋ ਵੀ ਹੋਇਆ ਪਤਾ ਲੱਗੂਗਾ।
ਇਹ ਤਿੰਨੇ ਲੜਕੀਆਂ ਦੀ ਡੈਥ ਹੋਈ ਹੈ ਜੀ ਇਹਦੇ 'ਚ?
ਹਾਂ, ਤਿੰਨੇ ਤਿੰਨ।
ਠੀਕ ਹੈ, ਬਾਕੀ ਦੋ ਕਿੱਥੋਂ ਦੇ ਸੀ, ਪਤਾ ਲੱਗਿਆ?
ਨਹੀਂ, ਇੱਕ ਲੜਕੀ ਦਾ ਪਤਾ ਲੱਗਿਆ ਜੀ, ਕਹਿੰਦੇ ਗੁਰਦਾਸਪੁਰ ਏਰੀਏ ਦੀ, ਬਾਕੀ ਨਹੀਂ ਪਤਾ ਲੱਗਿਆ।
ਜੀ।
ਤੇ ਇਹ ਤਿੰਨ ਗੁੱਡੀਆਂ ਸੀਗੀਆਂ ਜੀ।
ਹਾਂਜੀ।
ਤੇ ਯਾਨੀ ਵੈਨ ਦੇ ਵਿੱਚ ਪੰਜ ਬੱਚੇ ਸੀ। ਇਹ ਕੰਮ ਤੋਂ ਵਾਪਸ ਆ ਰਹੇ ਸੀਗੇ, ਰਸਤੇ ਦੇ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਗਿਆ ਜੀ। ਤੇ ਇਹ ਤਿੰਨ ਕੁੜੀਆਂ ਤਾਂ ਗੱਡੀ ਦੇ ਵਿੱਚ ਹੀ ਪੂਰੀਆਂ ਹੋ ਗਈਆਂ ਜੀ। ਦੋ ਬੱਚੇ ਸੀਰੀਅਸ ਆ ਜ਼ਿਆਦਾ, ਉਹ ਦਾਖਲ ਕਰਵਾਏ ਹੋਏ ਆ ਤੇ ਡਰਾਈਵਰ ਛਾਲ ਮਾਰ ਗਿਆ ਜੀ। ਡਰਾਈਵਰ ਬਚ ਗਿਆ, ਡਰਾਈਵਰ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਤੇ ਅੱਗੇ ਕਾਰਵਾਈ ਹਜੇ ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਜੀ।
ਕਿਸੇ ਨਾਲ ਕੋਈ ਗੱਲ ਹੋਈ ਉੱਥੇ, ਪਤਾ ਲੱਗਿਆ ਵੀ ਹਾਦਸਾ ਕਿਵੇਂ ਹੋਇਆ ਹੈ, ਅਣਗਹਿਲੀ ਸੀ ਜਾਂ ਕੀ ਸੀ?
ਨਹੀਂ ਜੀ, ਉਹਦੇ ਬਾਰੇ ਹਜੇ ਸਾਨੂੰ ਕੋਈ ਨਹੀਂ ਪਤਾ ਰਿਹਾ ਜੀ। ਪੁਲਿਸ ਵਾਲੇ ਉਧਰ ਜਾਂਚ ਕਰ ਰਹੇ ਆ ਤੇ ਹਜੇ ਸਾਨੂੰ ਕੁਛ ਨਹੀਂ ਦੱਸ ਰਹੇ।
ਜੀ। ਕੀ ਮੰਗ ਕਰਦੇ ਹੋ ਫਿਰ ਇਸ ਸਮੇਂ ਇਹ ਜਿਹੇ ਹਾਲਾਤ?
ਮੰਗ ਜੀ ਅਸੀਂ ਇਹੀ ਕਰ ਰਹੇ ਹਾਂ ਜੀ, ਸਾਡੀ ਬੇਟੀ ਦਾ ਜਾਣੀ ਦੀ ਜੋ ਵੀ ਹੋਇਆ ਵਾ ਉਹਦੇ ਬਾਰੇ ਸਾਨੂੰ ਪਤਾ ਲੱਗਣਾ ਚਾਹੀਦਾ ਜੀ, ਲੱਗਣਾ ਚਾਹੀਦਾ ਸਾਨੂੰ ਜੀ।
ਵੀ ਜੇ ਕਿਸੇ ਦੀ ਕੋਈ ਅਣਗਹਿਲੀ ਆ ਤਾਂ ਉਹਦੇ ਖਿਲਾਫ ਕਾਰਵਾਈ ਵੀ ਹੋਣੀ ਚਾਹੀਦੀ।
ਹਾਂਜੀ।